ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਲੋਕਾਂ ਦੇ ਇਸ ਤਰ੍ਹਾਂ ਹੀ ਕੰਮ ਆਉਂਦੇ ਰਹਿਣ ਔਰ ਲੋਕਾਂ ਦੀ ਅਸੀਸਾਂ ਲੈਂਦੇ ਰਹਿਣ ਤੇ ਵਾਹਿਗੁਰੂ ਇਹਨਾਂ ਦੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ।
ਆ ਖਿੱਚ ਲਾ ਵੀ ਆਪ ਵੀ ਦੁਬਾਰਾ ਇਹ ਵੀ ਥੋੜਾ ਜਿਹਾ ਮੁੰਡਾ ਰਹਿ ਗਿਆ ਸੀ। ਇੱਧਰ ਖਿੱਚ ਲੈ, ਆ ਇੱਧਰ ਕਰੋ, ਦੇਖੋ।
ਨਿਹਾਲ।
ਸਤਿ ਸ੍ਰੀ ਅਕਾਲ।
ਸਮੁੱਚੀ ਖਲਕਤ, ਸਮੁੱਚੀ ਸਾਰੀ ਸੰਗਤ ਨੂੰ ਅੱਜ ਦੇ ਇਸ ਸਮੇਂ ਵਿੱਚ ਜੋ ਅਸੀਂ ਇਕੱਤਰ ਹੋਏ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਤਨਦੇਹੀ ਦੇ ਨਾਲ ਗਰੀਬਾਂ ਦੇ ਮਸੀਹਾ ਬਣ ਕੇ ਸਾਡੇ ਵਿਜੇ ਦਾਨਵ ਭਾਜੀ ਨੂੰ ਅੱਜ ਰਾਜ ਮੰਤਰੀ ਸੋ ਸਾਨੂੰ ਚੇਅਰਮੈਨ ਦਿੱਤਾ ਹੈ। ਬੜੀ ਸਾਨੂੰ ਖੁਸ਼ੀ ਹੋਈ ਹੈ ਕਿਉਂਕਿ ਸਾਡਾ ਰਾਬਤਾ ਦੇ ਨਾਲ ਤਕਰੀਬਨ ਤੀਹ ਪੈਂਤੀ ਸਾਲ ਤੋਂ ਹੈ, ਪਰ ਅੱਜ ਹੋਰ ਪ੍ਰਫੁੱਲਤ ਹੋ ਗਏ ਹਾਂ ਕਿ ਸਾਡੀ ਹਿੱਸੇਦਾਰੀ ਵੱਧ ਗਈ ਹੈ। ਮੈਂ ਆਪਣੇ ਐਂਟਰ ਢਾਡੀ ਮੰਚ ਵੱਲੋਂ ਅਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸੀਨੀਅਰ ਉਪ ਪ੍ਰਧਾਨ ਹੋਣ ਵੱਲੋਂ ਸੋ ਉਹਨਾਂ ਨੂੰ ਜਿੰਨਾ ਮਾਨ ਸਨਮਾਨ ਸਾਡੀ ਯੂਨੀਅਨ ਵੱਲੋਂ ਔਰ ਮੇਰੀ ਢਾਡੀ ਸਭਾ ਵੱਲੋਂ ਬਣਦਾ ਹੈ, ਉਹ ਅੱਜ ਉਹਨਾਂ ਦੇ ਅਰਪਣ ਕੀਤਾ ਹੈ। ਔਰ ਦੁਬਾਰੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਜੀ, ਮਿਹਰਬਾਨੀ। ਵਿਜੇ ਅਰੋੜਾ ਸਾਹਿਬ ਔਰ ਬਾਕੀ ਸਾਰੀ ਟੀਮ ਜਿਹੜੀ ਆ ਅੱਜ ਸਨਮਾਨ ਕਰਨ ਲਈ ਆਏ ਸੀ। ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਆਪਣੇ ਮੇਰੇ ਭਰਾ ਨੇ, ਸਾਥੀ ਨੇ, ਬੜੇ ਲੰਬੇ ਸਮੇਂ ਤੋਂ ਸਾਡਾ ਆਪਸੀ ਪਰਿਵਾਰ ਮੁਹੱਬਤ ਸਾਗ ਬਣਿਆ ਸਾਗਰ ਜੀ ਆ ਤੇ ਬਾਕੀ ਸਾਰੀ ਟੀਮ ਜਿਹੜੀ ਆ, ਘੁੰਮਣ ਸਾਹਿਬ ਨੇ, ਵਾਲੀਆ ਸਾਹਿਬ ਤੇ ਰਾਜੂ
ਸਾਗਰ ਜੀ,
ਮਲਕੀਤ ਸਿੰਘ
ਮਲਕੀਤਾ, ਉਹ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਅਰੋੜਾ ਸਾਹਿਬ ਤਾਂ ਹਮੇਸ਼ਾ ਹੀ ਅਹ, ਸਤਿਕਾਰ ਜਿਹੜਾ ਵਾ ਉਹ ਇਹ ਬਹਾਨਾ ਹੀ ਭਾਲਦੇ ਹੁੰਦੇ ਮੇਰਾ ਤਾਂ ਕਿ ਕਿਉਂਕਿ ਪਿਆਰ ਮੁਹੱਬਤ ਹੀ ਇੰਨਾ ਵਾ,
ਜੀ ਜੀ
ਦਿਲੋਂ ਦਿਲੋਂ ਕਰਦੇ ਦਿਲੋਂ।
ਹਮੇਸ਼ਾ ਹੀ ਦਿਲੋਂ ਕਰਦੇ ਆ। ਔਰ ਬਲਕਿ ਮੈਂ ਕਹਿ ਸਕਦਾ ਕਿ ਮੇਰੇ ਵੱਲੋਂ ਲੇਟ ਹੋਇਆ, ਫੋਨ ਤਾਂ ਇਹਨਾਂ ਦਾ ਬੜੇ ਦਿਨ ਪਹਿਲਾਂ ਦਾ ਆਇਆ ਹੋਇਆ ਸੀਗਾ। ਔਰ ਅਹ, ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਇਹਨਾਂ ਦਾ, ਧੰਨਵਾਦ ਕਰਦਾ। ਔਰ ਜਿੱਥੋਂ ਤੱਕ ਮੇਰੇ ਚੇਅਰਮੈਨ ਬਣਨ ਦੀ ਗੱਲ ਆ, ਮੈਂ ਹਮੇਸ਼ਾ ਹੀ ਮਤਲਬ ਆਪਣੇ ਸਾਰੇ ਲੋਕਾਂ ਦੇ ਨਾਲ ਖੜਾ ਵਾਂ। ਅੱਜ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇਹ ਮਾਣ ਬਖਸ਼ਿਆ ਵਾ, ਕੇਜਰੀਵਾਲ ਸਾਹਿਬ ਨੇ ਮਾਣ ਬਖਸ਼ਿਆ ਵਾ, ਇਹ ਲਗਭਗ ਇੱਕ ਕਰੋੜ ਤੇ ਚਾਲੀ ਲੱਖ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ ਅੱਜ ਉਹ ਦਿੱਤੀ ਆ, ਬਹੁਤ ਬੜੀ ਗੱਲ ਆ।
ਜੀ ਜੀ
ਔਰ ਮੈਂ ਔਰ ਪੰਜਾਬ ਦੇ ਅੰਦਰ ਮਤਲਬ ਹਰ ਫਿਰਕੇ ਦੇ ਲੋਕਾਂ ਨੂੰ ਜਿਹੜਾ ਮੈਂ ਮਿਲ ਰਿਹਾ ਵਾਂ ਔਰ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿੰਨੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਵਾ ਉਹਨਾਂ ਦਾ ਜਲਦ ਤੋਂ ਜਿਹੜਾ ਹੱਲ ਵਾ ਉਹ ਕੱਢਾਂ।
ਜੀ
ਔਰ ਮੈਂ ਇਹ ਵੀ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਹ, ਫਰਵਰੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਅ, ਬਤੌਰ ਚੇਅਰਮੈਨ ਮੈਂ ਜਿਹੜਾ ਆਪਣਾ ਵਾਈਟ ਪੇਪਰ ਜਿਹੜਾ ਵਾ ਉਹ ਵੀ ਜਾਰੀ ਕਰਾਂਗਾ ਕਿ ਮੈਂ ਇਹਨਾਂ ਅਠਾਰਾਂ ਮਹੀਨਿਆਂ ਦੇ ਵਿੱਚ ਪੰਜਾਬ ਦੇ ਕਿੰਨੇ ਲੋਕਾਂ ਨੂੰ ਜਾ ਕੇ ਮਿਲਿਆ, ਉਹਨਾਂ ਦੀਆਂ ਕਿੱਦਾਂ ਕਿੱਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀਗੀਆਂ, ਉਹਨਾਂ ਦਾ ਨਿਵਾਰਨ ਜਿਹੜਾ ਵਾ ਉਹ ਕਿੱਦਾਂ ਮੈਂ ਕੀਤਾ ਵਾ।
ਜੀ। ਜੀ, ਜੀ।
ਔਰ ਬਹੁਤ ਜਲਦ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਵੀ ਮਿਲੂਗਾ। ਔਰ ਜਿੱਥੇ ਤੱਕ ਮੇਰੇ ਇਹਨਾਂ ਭਰਾਵਾਂ ਦੀ ਗੱਲ ਆ, ਅਰੋੜਾ ਸਾਹਿਬ ਨੇ, ਘੁੰਮਣ ਸਾਹਿਬ ਨੇ ਔਰ ਸਾਗਰ ਜੀ ਨੇ, ਬਾਕੀ ਸਾਰੀ ਟੀਮ ਆ, ਇਹ ਜਦੋਂ ਮਰਜ਼ੀ ਚੌਵੀ ਘੰਟੇ ਇਹਨਾਂ ਦੇ ਲਈ ਮੇਰੇ ਦਿਲ ਦੇ ਦਰਵਾਜ਼ੇ ਤੇ ਮੇਰੇ ਘਰ ਦੇ ਦਰਵਾਜ਼ੇ ਜਿਹੜੇ ਨੇ ਉਹ ਹਮੇਸ਼ਾ ਖੁੱਲੇ ਨੇ ਔਰ ਜਦੋਂ ਮਰਜ਼ੀ ਆਣ, ਇਹ ਮਹਿਸੂਸ ਇਹ ਕਰਨ ਕਿ ਚੇਅਰਮੈਨ ਵਿਜੇ ਦਾਨਵ ਨਹੀਂ ਬਣੇ, ਬਲਕਿ ਅਸੀਂ ਸਾਰੇ ਚੇਅਰਮੈਨ ਬਣੇ।
ਕੀ ਬਾਤ ਹੈ।
ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਹੁਣੇ ਹੀ ਉਹ ਕਪੂਰਥਲੇ ਵਾਲੇ ਆਏ ਹੋਏ ਸੀਗੇ ਜੀ।
ਤੁਸੀਂ ਖਿੱਚੋ ਜੀ।